ਟੱਕਰ ਲੈਂਦੇ
ਉਹ ਤਾਂ ਜੀ ਸਰਕਾਰਾਂ ਦੇ ਹੱਥ ਨੇ ਜੀ। ਹਾਂ, ਉਹਨਾਂ ਖਿਲਾਫ ਇਹ ਬੋਲਦਾ ਰਹਿੰਦਾ ਜੀ। ਸਾਡੇ ਪਿੰਡ ਵਿੱਚ ਕੋਈ ਵੀ ਕੰਮ ਹੋਣਾ, ਇਹ ਮੂਹਰੇ ਮੋਹਤਬਰ ਆਗੂ ਹੋ ਕੇ ਚੱਲਦਾ ਸੀ।
ਕਰੀਏ ਪੁੱਤ, ਰੋਣਾ ਹੀ ਆ।
ਬੀਬੀ ਕੀ
ਉਹਦੇ ਘਰ ਦਾ ਸ਼ਿਕਾਰ ਨਹੀਂ ਮੈਂ, ਪਰ ਤੋਂ ਬੇਪਾਲਾ ਸ਼ਿਕਾਰ ਆ।
ਬਾਈ ਪਹਿਲਾਂ ਯਕੀਨ ਨਹੀਂ ਆਇਆ, ਸੱਚੀ ਦੱਸੀ ਯਾਰ, ਅਸੀਂ ਇੱਥੇ ਸੀਗੇ, ਯਕੀਨ ਨਹੀਂ ਆਇਆ। ਇੱਥੇ ਕੋਲੇ ਆ ਕੇ ਯਕੀਨ ਆਇਆ ਵੀ ਬੰਦਾ ਭੈਣ ਚੋਦ ਐਡਾ ਹੀਰਾ ਬੰਦਾ ਪਿੰਡ ਦਾ। ਹਰੇਕ ਬੰਦੇ ਨਾਲ ਖੜਦਾ ਹੀ, ਗਰੀਬ ਹੋਵੇ ਚਾਹੇ ਅਮੀਰ ਹੋਵੇ, ਜਿੱਥੇ ਸਹੀ ਗੱਲ ਹੁੰਦੀ ਉੱਥੇ ਜਾ ਕੇ ਖੜਦਾ ਹੀ। ਬਾਈ ਨੂੰ ਜੇ ਘਰੇ ਬੈਠੇ ਫੋਨ ਬਾਈ ਐ ਲੋੜ ਆਈ, ਬਾਈ ਉਹਦੀ ਆਉਂਦਾ ਸੀਗਾ, ਬਾਈ ਆਹ ਗੱਲ ਹੋ ਗਈ। ਪਿੰਡ ਦਾ ਹੀ ਮੁੰਡਾ ਹੀ, ਜਾਰੀ ਸੀ ਆਪਸ ਵਿੱਚ ਦੋਵਾਂ ਦੀ, ਇਕੱਠੇ ਰਹਿੰਦੇ ਰਹੇ ਹੈਗੇ। ਬਿਮਾਰ ਹੁੰਦਾ ਸੀ, ਇਹਦਾ ਇਲਾਜ ਉਹੀ ਕਰਾਉਂਦਾ ਸੀਗਾ, ਸਾਰਾ ਉਹੀ ਸਾਂਭਦਾ ਸੀਗਾ ਇਹਨੂੰ। ਹੋਰ ਨਸ਼ੇ ਪੱਤੇ ਨੂੰ ਪੈਸੇ ਨਹੀਂ ਹੁੰਦੇ, ਉਹਦੇ ਪੈਸੇ ਲੈ ਕੇ ਨਸ਼ਾ ਪੱਤਾ ਕੀਤਾ ਹੋਊਗਾ ਇਹਨੇ।
ਜਿੰਨਾ ਉਹਨੂੰ ਬਰਾਬਰ ਗੋਲੀਆਂ ਨਾਲ ਭੁੰਨਣੇ ਚਾਹੀਦੇ ਆ, ਬਰਾਬਰ ਗੋਲੀਆਂ ਨਾਲ ਭੁੰਨਣੇ ਚਾਹੀਦੇ ਆ।
ਕਿ ਹੁਣ ਉੱਥੇ ਜਾਂਚ ਕਰੀ ਜਾਂਦੇ ਹੈਗੇ। ਉਹ ਇੱਕ ਫਾਇਰ ਮਾਰ ਕੇ ਉਹਦੇ ਆਰ ਪਾਰ ਹੋਈ ਆ ਗੋਲੀ ਉੱਥੇ।
ਬੰਦਾ ਵੀ ਬਹੁਤ ਵਧੀਆ ਸੀਗਾ, ਹਰੇਕ ਦਾ ਚੰਗਾ ਮਾੜਾ ਕੰਮ ਹਰੇਕ ਦਾ ਪੂਰਾ ਵਧੀਆ ਕਰਦਾ ਸੀਗਾ ਤੇ ਐ ਨਹੀਂ ਸੀ ਵੀ ਕਿਸੇ ਦਾ ਕੰਮ ਨਹੀਂ ਕਰਦਾ। ਜਿੰਨੇ ਪਿੰਡ 'ਚ ਕੰਮ ਕਰੇ ਨੇ, ਉਹ ਸਾਰੇ ਪੂਰੇ ਵਧੀਆ ਕਰੇ ਨੇ, ਕੋਈ ਇਹ ਨਾ ਮਾੜਾ ਕੰਮ ਨਹੀਂ ਸੀ ਕਰਿਆ ਜਾਣੀ ਕਿ ਆਪ ਦਾ ਚਾਹੇ ਇਹਨੇ ਡੱਕਾ ਨਹੀਂ ਕਰਿਆ, ਵੀ ਲੋਕਾਂ ਦਾ ਕੰਮ ਇਹਨੇ ਬਹੁਤ ਸਮਾਰਿਆ।
ਬਹੁਤ ਚੰਗਾ ਬੰਦਾ ਸੀ, ਜਿਹੜਾ ਕੰਮ ਉਹ ਕਰ ਗਿਆ ਪਿੰਡ 'ਚ ਕੋਈ ਕਰ ਨਹੀਂ ਸਕਦਾ ਜੀ। ਬਹੁਤ ਚੰਗਾ ਬੰਦਾ ਸੀ।
ਉਹਦੇ ਘਰੇ ਹਾਂ, ਆਪਦਾ ਘਰ ਘਰ ਇਹਨੇ ਬਣਾਇਆ ਨਹੀਂ ਤੇ ਜਿਹਦੀ ਲੋਕਾਂ ਦੇ ਕੰਮ ਇਹਨੇ ਬਹੁਤ ਸਮਾਰਿਆ, ਪੰਚਾਇਤ ਘਰ ਬਣਾਇਆ ਤੇ ਹੋਰਾ ਪਾਰਕ ਬਣਾਈ, ਬਹੁਤ ਵਧੀਆ ਕੰਮ ਕਰੇ ਨੇ, ਸਾਰੇ 20 ਗਲੀਆਂ ਪੱਕੇ ਕੀਤੀਆਂ।
ਆਪਦਾ ਘਰ ਬਾਰੇ ਨਹੀਂ ਸੋਚਿਆ ਪੁੱਤ ਉਹਨੇ। ਪਿੰਡ 'ਚ ਸਾਰਾ ਜੋ ਉਹਨੂੰ ਕਹਿਣਾ, ਬਿੰਦਰ ਤੂੰ ਆਂਦਾ ਕੀ ਨਹੀਂ ਕੀਤਾ ਮੈਂ ਕੀ ਨਹੀਂ ਕੀਤਾ।
ਸੀ ਤੁਹਾਨੂੰ ਕੀ ਲੱਗਦਾ ਇਸ ਪਿੱਛੇ ਕੀ ਵਾਪਰਿਆ?
ਬਾਈ ਯਾਰ, ਬਾਈ ਸੱਚੀ ਗੱਲ ਪਿੱਛੇ ਖੜਦਾ ਸੀ, ਠੀਕ ਆ। ਜਿਹੜੀ ਗੱਲ ਝੂਠੀ ਹੁੰਦੀ ਉਹਦੇ ਵਿਰੋਧ ਕਰਦਾ ਸੀਗਾ। ਉਦੋਂ ਆਏ ਆ, ਇਹਨਾਂ ਨੇ ਕੁਛ ਕਿਹਾ ਹੋਰ ਸੀਗਾ ਵੋਟਾਂ ਲੈਣ ਵੇਲੇ, ਬਾਅਦ ਚ ਮੁੱਕਰ ਕੇ ਕੁਛ ਹੋਰ ਕਹਿਣ ਲੱਗ ਗਏ। ਉਦੋਂ ਬਾਈ ਦੀ ਗਰਾਰੀ ਫਸੀ ਆ ਉਹਦੇ ਨਾਲ, ਉਦੋਂ ਦੀ ਚੱਲ ਲੱਗਦੀ ਆਈ ਆ। ਬਾਈ ਲਾਭ ਉੱਗੋ ਇੱਥੇ ਕਈ ਵਾਰੀ ਆਇਆ ਪਿੰਡ, ਇਹਨੂੰ ਵਿਚਾਰੇ ਨੂੰ ਘਰੇ ਛੱਡ ਕੇ ਆਉਂਦੇ ਰਹੇ, ਇਹਦੇ ਮੁਲਾਜ਼ਮ ਖੜੇ ਕਰ ਦਿੰਦੇ ਇਹਦੇ ਕੋਲੇ ਵੀ ਕੋਲੇ ਨਾ ਜੇ ਬਾਈ ਦੇ ਇਹ। ਬਾਈ ਦੀ ਬਸ ਉਦੋਂ ਦੀ ਇਹਦੇ ਬਾਈ ਨਾਲ ਲੱਗਦੀ ਸੀ ਲਾਭ ਦੀ।
ਕਿੰਨੇ ਫਾਇਰ ਮਾਰੇ ਆ ਬਾਈ?
ਇੱਕ ਫੈਰ ਹੀ ਵੱਜਿਆ ਬਾਈ, ਕਿਤੇ ਕਰ ਦਿੰਦੇ ਮਾਰ ਕੇ ਗਏ ਇੱਕ ਫੈਰ।
ਇੱਕ ਨਾਲ?
ਇੱਕ ਫੈਰ ਮਾਰ ਕੇ ਗਏ।
ਇਹ ਬਾਈ ਕਾਹਦਾ ਫਾਇਰ ਮਾਰਿਆ? ਕੋਈ ਰਿਵਾਲਵਰ ਸੀ, ਪਿਸਟਲ ਸੀ ਜਾਂ?
ਦੱਸਣਗੇ ਯਾਰ, ਉਹ ਆਪ ਦੱਸਣਗੇ, ਹੁਣ ਉੱਥੇ ਜਾਂਚ ਕਰੀ ਜਾਂਦੇ ਹੈਗੇ। ਉਹ ਇੱਕ ਫਾਇਰ ਮਾਰ ਕੇ ਉਹਦੇ ਆਰ ਪਾਰ ਹੋਈ ਆ ਗੋਲੀ ਉੱਥੇ।
ਬਾਈ ਜਦੋਂ ਇਹ ਮਾੜੀ ਖਬਰ ਸੁਣੀ ਉਦੋਂ ਮਨ ਤੇ ਕੀ ਬੀਤੀ?
ਬਾਈ ਪਹਿਲਾਂ ਯਕੀਨ ਨਹੀਂ ਆਇਆ, ਸੱਚੀ ਦੱਸੀ ਯਾਰ, ਅਸੀਂ ਇੱਥੇ ਸੀਗੇ, ਯਕੀਨ ਨਹੀਂ ਆਇਆ। ਇੱਥੇ ਕੋਲੇ ਆ ਕੇ ਯਕੀਨ ਆਇਆ ਵੀ ਬੰਦਾ ਭੈਣ ਚੋਦ ਐਡਾ ਹੀਰਾ ਬੰਦਾ ਪਿੰਡ ਦਾ। ਹਰੇਕ ਬੰਦੇ ਨਾਲ ਖੜਦਾ ਹੀ, ਗਰੀਬ ਹੋਵੇ ਚਾਹੇ ਅਮੀਰ ਹੋਵੇ, ਜਿੱਥੇ ਸਹੀ ਗੱਲ ਹੁੰਦੀ ਉੱਥੇ ਜਾ ਕੇ ਖੜਦਾ ਹੀ। ਬਾਈ ਨੂੰ ਜੇ ਘਰੇ ਬੈਠੇ ਫੋਨ ਬਾਈ ਐ ਲੋੜ ਆਈ, ਬਾਈ ਉਹਦੀ ਆਉਂਦਾ ਸੀਗਾ, ਬਾਈ ਆਹ ਗੱਲ ਹੋ ਗਈ।
ਬਾਈ ਲੱਗਦਾ ਇਹੋ ਜਿਹਾ ਬੰਦਾ ਯਾਰ ਫੇਰ ਧਰਤੀ ਤੇ ਜੰਮੂ?
ਨਹੀਂ ਜੰਮਦਾ ਜੀ ਤੂੰ ਮੁੜ ਕੇ। ਹੋਰ ਤਾਂ ਬਹੁਤ ਮਾੜੀ ਗੱਲ ਹੋਈ।
ਤਾਂ ਜਿਹੜੇ ਲਗਾਤਾਰ ਇੱਥੇ ਲੋਕ ਨੇ ਉਹ ਖੜੇ ਹੋਏ ਨੇ। ਅੱਜ ਕਿਵੇਂ ਪਤਾ ਲੱਗਿਆ ਜਦੋਂ ਆਹ ਘਟਨਾ ਵਾਪਰੀ?
ਸਾਨੂੰ ਤਾਂ ਵੀ ਪਿੰਡ 'ਚ ਹੀ ਪਤਾ ਲੱਗਿਆ ਵੀ ਆਹ ਘਟਨਾ ਹੋ ਗਈ।
ਮਾਤਾ ਕਹਿੰਦੇ ਅੱਜ ਹਰ ਇੱਕ ਮਾਂ ਦੀ ਅੱਖ ਨਮ ਹੈ, ਹਰ ਇੱਕ ਭੈਣ ਦੀ ਅੱਖ ਨਮ ਹੈ, ਕਹਿੰਦੇ ਪਿੰਡ ਲਈ ਬਹੁਤ ਖੜਦਾ ਸੀ।
ਬਹੁਤ ਖੜਦਾ ਸੀ, ਸਾਰੇ ਪਿੰਡ ਨਾਲ ਹੀ ਖੜਦਾ ਸੀ।
ਮਾਤਾ, ਕਿਵੇਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ?
ਪਿੰਡ 'ਚੋਂ ਹੀ ਪਤਾ ਲੱਗਿਆ ਸੀ।
ਹੈਂ?
ਪਿੰਡ 'ਚੋਂ ਹੀ ਪਤਾ ਲੱਗਿਆ ਸਾਨੂੰ ਤਾਂ।
ਪਿੰਡ ਚੋਂ ਪਤਾ ਲੱਗਿਆ। ਬੀਬੀ, ਕਿਹੋ ਜਿਹਾ ਬੰਦਾ ਸੀ?
ਬੰਦਾ ਵੀ ਬਹੁਤ ਵਧੀਆ ਸੀਗਾ, ਹਰੇਕ ਦਾ ਚੰਗਾ ਮਾੜਾ ਕੰਮ ਹਰੇਕ ਦਾ ਪੂਰਾ ਵਧੀਆ ਕਰਦਾ ਸੀਗਾ ਤੇ ਐ ਨਹੀਂ ਸੀ ਵੀ ਕਿਸੇ ਦਾ ਕੰਮ ਨਹੀਂ ਕਰਦਾ। ਜਿੰਨੇ ਪਿੰਡ 'ਚ ਕੰਮ ਕਰੇ ਨੇ ਉਹ ਸਾਰੇ ਪੂਰੇ ਵਧੀਆ ਕਰੇ ਨੇ, ਕੋਈ ਇਹ ਨਾ ਮਾੜਾ ਕੰਮ ਨਹੀਂ ਸੀ ਕਰਿਆ ਜਾਣੀ ਕਿ ਆਪ ਦਾ ਚਾਹੇ ਇਹਨੇ ਡੱਕਾ ਨਹੀਂ ਕਰਿਆ, ਜਾਣੀ ਲੋਕਾਂ ਦਾ ਕੰਮ ਇਹਨੇ ਬਹੁਤ ਸਮਾਰਿਆ ਸੀ।
ਅੱਛਾ, ਆਪਦੇ ਘਰੇ ਨਹੀਂ ਕੰਮ ਕੀਤਾ, ਲੋਕਾਂ
ਆਪਦੇ ਘਰੇ, ਹਾਂ, ਆਪਦਾ ਘਰ ਘਰੇ ਇਹਨੇ ਬਣਾਇਆ ਨਹੀਂ ਤੇ ਜਾਂਦੀ ਲੋਕਾਂ ਦੇ ਕੰਮ ਇਹਨੇ ਬਹੁਤ ਸਮਾਰਿਆ, ਪੰਚਾਇਤ ਘਰ ਬਣਾਇਆ ਤੇ ਹੋਰਾ ਪਾਰਕ ਬਣਾਈ, ਬਹੁਤ ਵਧੀਆ ਕੰਮ ਕਰੇ ਨੇ, ਸਾਰੀਆਂ 20 ਗਲੀਆਂ ਪੱਕੀਆਂ ਕਰੀਆਂ।
ਬੀਬੀ, ਕੀ ਲੱਗਦਾ ਹੈ ਕਤਲ ਪਿੱਛੇ ਕੌਣ ਹੋ ਸਕਦਾ ਹੈ? ਕਿਉਂਕਿ ਲਾਭ ਸਿੰਘ ਉਗੋਕੇ ਨਾਲ ਵੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ ਇੱਕ ਵਾਰ।
ਹਾਂ, ਇਹ ਹੁੰਦੀ ਰਹਿੰਦੀ ਸੀ ਇਹਨਾਂ ਦੀ, ਇਹ ਆਪਾਂ ਹੁਣ ਕਹਿ ਨਹੀਂ ਸਕਦੇ ਹਨਾ ਵੀ ਕਿਵੇਂ ਕੀ ਗੱਲ ਕੀ ਹੋਈ ਹੈ, ਇਹ ਨਹੀਂ
ਜੀ ਜੀ। ਤਾਂ ਜਿਹੜੇ ਹੋਰ ਵੀ ਜਿਹੜੇ ਬਾਈ, ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ, ਇਸੇ ਪਿੰਡ ਦੇ।
ਕਿ ਸਰਪੰਚ?
ਬਹੁਤ ਚੰਗਾ ਬੰਦਾ ਸੀ, ਜਿਹੜਾ ਕੰਮ ਉਹ ਕਰ ਗਿਆ ਪਿੰਡ 'ਚ ਕੋਈ ਕਰ ਨਹੀਂ ਸਕਦਾ ਜੀ। ਬਹੁਤ ਚੰਗਾ ਬੰਦਾ ਸੀ।
ਜਦੋਂ ਘਟਨਾ ਦਾ ਪਤਾ ਲੱਗਿਆ ਦਿਲ ਤੇ ਕੀ ਬੀਤੀ?
ਬਹੁਤ ਦੁਖਦਾਈ ਹੋਇਆ ਜੀ।
ਮੈਂ ਹੁਣ ਵੀ ਦੇਖ ਰਿਹਾ ਅੱਖਾਂ ਭਰੀਆਂ ਹੋਈਆਂ।
ਹਾਂ ਜੀ, ਬਹੁਤ ਪ੍ਰੇਮ ਸੀ ਸਰਪੰਚ ਸਾਹਿਬ ਨਾਲ।
ਬਹੁਤ ਵਧੀਆ ਬੰਦੇ।
ਕਿਵੇਂ ਬਾਈ?
ਜੋ ਸਾਡੇ ਪਿੰਡ ਨੂੰ ਅੱਜ ਘਾਟਾ ਪੈ ਗਿਆ, ਉਹ ਸਾਰੀ ਉਮਰ ਨਹੀਂ ਪੂਰਾ ਹੋ ਸਕਦਾ ਵੀਰੇ।
ਉਹ ਕੌਣ ਸਕਦਾ ਇਹ ਕਤਲ ਪਿੱਛੇ, ਕੀ ਸੋਚਦੇ ਹੋ?
ਉਹ ਤਾਂ ਜੀ ਸਰਕਾਰਾਂ ਦੇ ਹੱਥ ਨੇ ਜੀ। ਹਾਂ, ਉਹਨਾਂ ਖਿਲਾਫ ਇਹ ਬੋਲਦਾ ਰਹਿੰਦਾ ਜੀ। ਸਾਡੇ ਪਿੰਡ ਵਿੱਚ ਕੋਈ ਵੀ ਕੰਮ ਹੋਣਾ, ਇਹ ਮੂਹਰੇ ਮੋਹਤਬਰ ਆਗੂ ਹੋ ਕੇ ਚੱਲਦਾ ਸੀਗਾ ਜੀ। ਹਾਂ ਜੀ ਹਾਂ, ਅੱਜ ਤੁਹਾਡੇ ਸਾਹਮਣੇ ਹੈ ਸਰ, ਤੁਹਾਡੇ ਸਾਹਮਣੇ ਹੈ ਜੀ।
ਸਾਰੇ ਪਿੰਡ ਨੂੰ ਦੁੱਖ ਆ ਬਈ ਯਾਰ।
ਕਿਵੇਂ ਬਾਈ?
ਸਾਰੇ ਪਿੰਡ ਨੂੰ ਦੁੱਖ ਆ ਯਾਰ, ਦੇਖ ਲੈ ਸਾਰਾ ਪਿੰਡ ਪਹੁੰਚਿਆ।
ਸੁਖਵਿੰਦਰ ਕਲਕੱਤੇ ਵਰਗਾ ਲੱਗਦਾ ਹੈ ਪੁੱਤ ਫੇਰ ਜੰਮੂਗਾ ਸਹਿਣੇ ਦੇ।
ਬਾਈ ਬੋਲਦਾ ਹੀ ਨਹੀਂ ਬਾਈ, ਕੋਈ ਨਹੀਂ ਬੋਲ ਸਕਦਾ ਇਹਦੇ ਬਰਾਬਰ ਖੜਾ ਹੋ ਕੇ ਕੋਈ ਨਹੀਂ ਬੋਲਦਾ।
ਕਿਵੇਂ ਬਾਈ?
ਇਹਦੀ ਘਾਟ ਕਦੇ ਨਹੀਂ ਪੂਰੀ ਹੋ
ਬਾਈ, ਜਿਹੜਾ ਪਿੰਡ 'ਚ ਕੰਮ ਇਹਨੇ ਕੀਤਾ ਕਿਸੇ ਬੰਦੇ ਨੇ ਕੀਤਾ ਨਹੀਂ ਬਾਈ। ਸਿਰਾ ਕਰਾ ਕੇ
ਬਾਈ, ਹੁੰਦਾ ਵੀ ਨਹੀਂ ਕੰਮ ਅੱਜ ਤੱਕ, ਹੁੰਦਾ ਵੀ ਨਹੀਂ ਕੰਮ।
ਜਿੰਨਾ ਟਾਈਮ ਸਰਪੰਚੀ ਕੀਤੀ ਆ ਬੰਦੇ ਨੇ ਬਾਈ, ਹਿੱਕ ਦੇ ਜ਼ੋਰ ਤੇ ਕੀਤੀ ਆ, ਪੂਰੀ ਸਿਰਾ ਗੱਲਬਾਤ ਆ ਬਾਈ। ਜਿਹੜਾ ਬੰਦਾ ਮਰ ਗਿਆ ਉਹ ਬੰਦੇ ਦੀ ਘਾਟ ਪੂਰੀ ਨਹੀਂ ਹੁੰਦੀ ਬਾਈ। ਪੂਰਾ ਟੌਪ ਦਾ ਬੰਦਾ ਸੀ ਬਾਈ, ਜਿਹੜਾ ਬੰਦਾ ਜਾਂਦਾ ਸੀ ਉਹਨੂੰ ਖਾਲੀ ਨਹੀਂ ਸੀ ਮੋੜਦਾ ਬਾਈ।
ਛੋਟੇ ਵੀਰੇ, ਕੀ ਲੱਗਦਾ ਹੈ ਇਸ ਪਿੱਛੇ ਕੌਣ ਹੋ ਸਕਦਾ ਹੈ? ਕਿਉਂਕਿ ਉਹ ਲਾਭ ਸਿੰਘ ਉਗੋਕੇ ਦੇ ਖਿਲਾਫ ਵੀ ਬੋਲਦਾ ਸੀ, ਸਰਕਾਰ ਦੇ ਖਿਲਾਫ ਵੀ ਬੋਲਦਾ ਸੀ, ਹਰ ਇੱਕ ਉਸ ਬੁਰੇ ਕੰਮ ਦੇ ਖਿਲਾਫ ਬੋਲਦਾ ਸੀ ਜਿਹੜਾ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ ਹੁੰਦਾ ਸੀ।
ਬਾਈ ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ, ਕੁਝ ਕਹਿ ਨਹੀਂ ਸਕਦੇ, ਠੀਕ ਆ, ਸਰਕਾਰਾਂ ਦਾ ਕੰਮ ਆ, ਆਪਾਂ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਠੀਕ ਆ। ਇਹ ਹੋਇਆ ਤਾਂ ਕੰਮ ਬਾਈ ਕਿਸੇ ਸਕੀਮ ਨਾਲ ਹੀ ਆ, ਠੀਕ ਆ, ਵੀ ਆਪਾਂ ਇਹਦੀ ਘਾਟ ਪਰ ਪੂਰੀ ਨਹੀਂ।
ਉਹ ਵੈਸੇ ਪਿੰਡ 'ਚ ਹੀ ਰਹਿੰਦਾ ਸੀ?
ਬਾਈ ਪਿੰਡ 'ਚ ਰਹਿੰਦਾ ਸੀ, ਪੂਰਾ ਬੰਦਾ ਘੈਂਟ ਸੀ, ਠੀਕ ਆ। ਕੋਈ ਐ ਨਹੀਂ ਸੀ ਦਿਖਾਉਂਦਾ ਵੀ ਮੈਂ ਹੈਗਾ ਵੀ ਐ ਆ ਵੀ ਆਪਦੇ ਹਿੱਕ ਜੇ ਤੇ ਜ਼ੋਰ ਤੇ ਨਾ, ਪੂਰੀ ਸਿਰਾ ਗੱਲਬਾਤ ਸੀ। ਜੇ ਮਾੜਾ ਬੰਦਾ ਉਹਦੇ ਕੋਲੇ ਜਾਂਦਾ ਸੀ ਬਾਈ, ਪੂਰੀ ਸਿਰਾ ਗੱਲਬਾਤ ਕਰ ਜਮਾ ਖਾਲੀ ਨਹੀਂ ਸੀ ਮੋੜਦਾ ਕਿਸੇ ਨੂੰ। ਕੋਈ ਮਰਜ਼ੀ ਕੰਮ ਹੋਵੇ, ਜੇ ਕੋਈ ਕੰਮ ਹੁੰਦਾ ਬਈ ਸਾਰਾ ਕੁਝ ਕੀਤਾ ਉਹ ਬੰਦੇ ਨੇ ਬਾਈ ਆਪਾਂ ਯਾਰ।
ਮੈਂ ਸੁਣਿਆ ਵੀ ਉਹ ਨੌਜਵਾਨਾਂ ਵਾਸਤੇ ਖੇਡਾਂ ਦਾ ਵੀ ਉਪਰਾਲਾ ਕਰਦਾ ਰਹਿੰਦਾ ਸੀ, ਪੰਚਾਇਤ ਘਰ ਬਹੁਤ ਸੋਹਣਾ
ਜਮਾ ਜੀ, ਬਹੁਤ ਸੋਹਣਾ ਬਾਈ, ਬਹੁਤ ਜਣਿਆਂ ਦੀ ਮਦਦ ਕੀਤੀ ਆ ਇੱਥੇ ਸਾਡੇ ਆ, ਠੀਕ ਹੈ ਜੀ। ਉਹ ਕਹਿੰਦੇ ਸੀ ਪਾਰਕ ਬਣਾਉਣੀ ਆ ਬਾਈ, ਸਾਰਾ ਕੁਝ ਉਹਨਾਂ ਤਿਆਰ ਸੀਗਾ, ਪਰ ਕੀ ਵਿੱਚ ਹੁੰਦੇ ਆ ਬੰਦੇ, ਠੀਕ ਹੈ ਜੀ, ਉਹਨਾਂ ਨੇ ਵੀ ਨਹੀਂ ਕਰਨ ਦਿੱਤਾ।
ਬਾਈ, ਜਦੋਂ ਸਹਿਣੇ ਬਾਰੇ ਪਤਾ ਲੱਗਿਆ ਦਿਲ ਤੇ ਕੀ ਬੀਤੀ, ਮਨ ਤੇ ਕੀ ਬੀਤੀ?
ਬਾਈ ਬਹੁਤ ਮਾੜੀ ਯਾਰ ਗੱਲ ਹੋਈ ਯਾਰ। ਅਸੀਂ ਇੱਧਰ ਗਏ ਸੀਗੇ ਜੀ, ਠੀਕ ਹੈ ਜੀ, ਜਦੋਂ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਲ ਹੋਈ ਆ, ਠੀਕ ਹੈ ਜੀ, ਪਰ ਜਦੋਂ ਐ ਪਤਾ ਲੱਗਿਆ ਵੀ ਉਹ ਹਨਾ ਜੀ ਡੈਥ ਹੋ ਗਈ ਉਹਨਾਂ ਦੀ, ਬਸ ਫਿਰ ਜੀ ਜਾਂ ਨਹੀਂ?
ਅੱਜ ਸੁਖਵਿੰਦਰ
ਕਰਦਾ ਸ਼ਿਕਾਰ ਸੀ, ਮੈਂ ਪੱਤੋਂ ਬੇਪਾਲਾ ਚਕਾ ਲਿਆ, ਉਹ ਕੱਲਾ ਟਕਾ ਲਿਆ, ਜਦ ਸਾਹਮਣੇ ਵੇਖੋ ਤਾਂ ਦਾਤ ਵਾਰ ਕਰਦੇ, ਫੇਰ ਪਤਾ ਲੱਗਦਾ ਪਤੰਦਰ ਦਾ। ਫੇਰ ਪਤਾ ਉਹਨੇ ਆਦਾ ਸਿੱਧੀ ਟੱਕਰ ਲੈਂਦੇ ਪਿੱਛੇ ਪਿੱਛੇ।
ਸਿੱਧੀ ਟੱਕਰ ਲੈਂਦੇ ਸੀ।
ਮਾਂ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਵੀ?
ਨਾ ਬੇਟਾ, ਕੋਈ ਨਹੀਂ ਹੋਈ, ਨਾ ਨਾ, ਕੋਈ ਨਹੀਂ ਹੋਈ।
ਤੁਹਾਡੇ ਨਾਲ ਕੋਈ ਗੱਲਬਾਤ?
ਨਾ ਨਾ, ਕੋਈ ਨਹੀਂ ਹੋਈ ਸਾਡੇ ਨਾਲ। ਉਹ ਕਿਸੇ ਨੂੰ ਗੱਲ ਦੱਸਦਾ ਹੀ ਨਹੀਂ ਸੀ, ਬਾਹਰਲੀਆਂ ਬਾਹਰ ਹੀ ਰੱਖਦਾ। ਕੋਈ ਗੱਲ ਨਹੀਂ ਸੀ ਉਹ ਕਰਦਾ ਵਿਚਾਰਾ।
ਬੀਬੀ, ਵਿਆਹ ਵੀ ਵਿਆਹ ਵੀ ਨਹੀਂ ਹੋਇਆ ਸੀ?
ਦੁਨੀਆ ਵਿੱਚ ਹੈ। ਨਾ ਨਾ, ਕਰਾਇਆ ਨਹੀਂ ਪੁੱਤ। ਵਿਆਹ ਤਾਂ ਭਾਵੇਂ ਅੱਜ ਕਰ ਦਿੰਦੇ, ਦੋ ਮੰਗਾਂ ਛੱਡੀਆਂ।
ਅੱਛਾ, ਵਿਆਹ ਨਹੀਂ
ਹਾਂ, ਬਾਹਰਲੇ ਦਾ ਕਰਾਇਆ ਨਹੀਂ, ਕਹਿੰਦਾ ਮੈਂ ਨਾ
ਕਹਿੰਦਾ ਪਿੰਡ ਦੀ ਸੇਵਾ ਕਰਨੀ।
ਪਿੰਡ ਦੀ ਸੇਵਾ ਕਰਨੀ ਆ, ਹਾਂ।
ਬੀਬੀ, ਇਹੋ ਜਿਹਾ ਪੁੱਤ ਜੰਮੂਗਾ ਸਹਿਣੇ ਚ?
ਨਹੀਂ ਪੁੱਤ ਜੰਮਣਾ ਨਹੀਂ ਸੂਰਮਾ ਬਹੁਤ। ਅੱਜ ਸਾਡਾ ਪੂਰਾ ਨੇਰ ਪੈ ਗਿਆ ਪਿੰਡ 'ਚ। ਜਿਹੜਾ ਗੁਜ਼ਾਰ ਬੰਦਾ ਉਹ ਉਹੀ ਕਹੂਗਾ ਵੀ ਨਹੀਂ, ਉਹ ਸੂਰਮਾ ਹੀ ਸੀ, ਖੜਦਾ ਸੀ ਬੇਟਾ, ਖੜਦਾ ਸੀ, ਕਰਦਾ ਸੀ, ਉਹ ਸੱਚੀ ਗੱਲ ਹੀ ਕਰਦਾ ਸੀ।
ਬੀਬੀ, ਜੇ ਉਹਨਾਂ ਦਾ ਪਤਾ ਲੱਗ ਜੇ ਤਾਂ ਕੀ ਹੋਣਾ ਚਾਹੀਦਾ ਉਹਨਾਂ ਨਾਲ ਜਿਨ੍ਹਾਂ ਨੇ
ਕੀ ਜਿੰਨਾ ਉਹਨੂੰ ਬਰਾਬਰ ਗੋਲੀਆਂ ਨਾਲ ਭੁੰਨਣੇ ਚਾਹੀਦੇ ਆ, ਬਰਾਬਰ ਗੋਲੀਆਂ ਨਾਲ ਭੁੰਨਣੇ ਚਾਹੀਦੇ ਆ।
ਮਾਤਾ, ਜਿਸ ਤਰੀਕੇ ਦੇ ਨਾਲ ਦੇਖ ਰਹੇ ਆ ਆਪਾਂ ਇੱਥੇ ਰੋਡ ਜਾਮ ਹੋਇਆ ਹੋਇਆ, ਇਹ ਨਹੀਂ ਚਾਹੀਦਾ ਸੀ ਪ੍ਰਸ਼ਾਸਨ?
ਇਹ ਰਾਤ ਦਾ ਪਿੱਛੇ ਨਾ ਤਕਾਇਓ, ਉਹਨੂੰ ਚੱਕਣ ਨਾ ਦਿਓ। ਉਹ ਦੁਨੀਆ ਪਿੱਛੇ ਮਰਿਆ ਸਾਰਾ। ਕਿਸੇ ਭੈਣ ਧੀ ਦੀ ਗੱਲ ਹੁੰਦੀ, ਸਾਰੇ ਨਿਮੇੜਾ ਕਰਕੇ ਗੱਲ ਉਹਨੂੰ ਇਹੋ ਜੀ ਆਉਂਦੀ ਸੀ।
ਸਹੀ ਗੱਲ ਆ ਮਾਤਾ। ਬੀਬੀ, ਅੱਜ ਤੱਕ ਵੀ ਕਹਿੰਦੇ ਜਦੋਂ ਸਹਿਣਾ ਸਰਪੰਚ ਰਿਹਾ, ਕੋਈ ਅਜਿਹਾ ਮਾਮਲਾ ਨਹੀਂ ਸੀ ਜਿਹੜਾ ਉਹਨੇ ਪਿਆਰ ਨਾਲ ਨਿਬੇੜਿਆ ਨਾ ਹੋਵੇ।
ਨਿਬੇੜਿਆ ਨਹੀਂ। ਹਾਂ, ਉਹਨੇ ਆਪਦਾ ਘਰ ਬਾਰੇ ਨਹੀਂ ਸੋਚਿਆ ਪੁੱਤ। ਉਹਨੇ ਪਿੰਡ 'ਚ ਸਾਰਾ ਜੋ ਉਹਨੂੰ ਕਹਿਣਾ, ਬਿੰਦਰ ਤੂੰ ਆਂਦਾ ਕੀ ਨਹੀਂ ਕੀਤਾ ਮੈਂ ਕੀ ਨਹੀਂ ਕੀਤਾ।
ਮਾਤਾ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਘਟਨਾ ਦਾ?
ਸਾਨੂੰ ਤਾਂ ਬੇਟਾ, ਮੈਂ ਤਾਂ ਉਹਦੀ ਭਰਜਾਈ ਆ, ਉਹਦੀ ਬੀਬੀ ਤਾਂ ਵਿਚਾਰੀ ਬਰਨਾਲੇ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਉਹਦੀ ਪਤਾ ਲੱਗ ਗਿਆ, ਉਹਦੀ ਲੋਕਾਂ ਨੇ ਵੀਡੀਓ ਪਾ ਦਿੱਤੀ।